और न्यूट्रल पे गाड़ी, हैंड ब्रेक ਚੱਕੋ।
जरा एक मिनट।
जो मेरे पीछे बच्चे करते हैं नुकसान।
ਇਹ ਦੇਖੋ ਜੀ। ਕਿਹੜੀ ਪੁਲਿਸ ਹੈ?
ਚੰਡੀਗੜ੍ਹ।
ਦਲਜੀਤ ਸਿੰਘ ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ ਵੀਹ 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 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
कोई छोटा बच्चा नहीं छोड़ा इसमें।
ਛੋ- ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕ।
आ जाओ बाहर, बाहर आ जाओ अंदर। बाहर अंदर ना बाहर अंदर हो। हाँ?
ਟੀਮ ਹੈ ਬਣਾ ਲਾਏਗੀ।
हाँ, हाँ। आ जाओ बाहर, आओ बाहर आ जाओ।
ਇਹ ਵੀਡੀਓ ਬਣਾ ਲਾਏ।
हाँ सर ने बना ली, मैं सेंड करा लूंगा।
ठीक है सर।
हाँ, सेंड करा लूंगा मैं।
आ जाओ।
आ गई।
ਅਰੇ ਉਹ ਪੀਸੀਆਰ ਆਉਣ ਤੋਂ ਨਾ ਗੱਡੀ ਸਾਈਡ ਕਰੋ। ਫਿਰ ਉਹਨੂੰ ਬੁਲਾ-
पीछे ले आनी रहेगी वो तो।
ਅਰੇ ਸਾਡੇ ਪਾਸ।